ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਜੀ ਤੁਹਾਨੂੰ ਸਲਵਾਰ ਦੀ ਸਟਿਚਿੰਗ ਕਰਕੇ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀ ਆਪਾਂ ਸਲਵਾਰ ਦੀ ਸਾਰੀ ਸਟਿਚਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਗਾਉਣੀ ਹੈ। ਜਿਹੜੇ ਆਪਾਂ ਚਾਰ ਕੁੰਦੇ ਕੱਟਦੇ ਹੁੰਨੇ ਆ, ਉਹ ਦੋ ਦੋ ਨੂੰ ਆਪਸ ਵਿੱਚ ਜੋੜ ਲੈਣਾ। ਜੋੜਨ ਤੋਂ ਬਾਅਦ ਇਸ ਤਰ੍ਹਾਂ ਜੀ ਆਪਾਂ ਆਸਣ ਵਾਲੀ ਸਿਲਾਈ ਲਗਾ ਲੈਣੀ ਹੈਗੀ। ਆ ਦੋ ਕੁੰਦਿਆਂ ਤੇ ਲਗਾ ਲਈ ਜੀ। ਹੁਣ ਆਪਾਂ ਦੋਵੇਂ ਜਿਹੜੇ ਕੁੰਦੇ ਰਹਿ ਗਏ, ਉਹਨਾਂ ਨੂੰ ਆਪਸ ਵਿੱਚ ਜੋੜਨ ਤੋਂ ਬਾਅਦ ਉਹ ਵੀ ਆਪਾਂ ਆਸਣ ਵਾਲੀ ਸਿਲਾਈ ਇਸ ਤਰ੍ਹਾਂ ਲਗਾ ਲੈਣੀ ਹੈਗੀ। ਇਹ ਸਲਵਾਰ ਦੀ, ਇਹ ਸੂਟ ਦੀ ਕਟਿੰਗ ਦੀ ਵੀਡੀਓ ਜੀ ਆਪਾਂ ਕੱਲ੍ਹ ਪਾਈ ਸੀ। ਅੱਜ ਆਪਾਂ ਤੁਹਾਨੂੰ ਇਸ ਦੀ ਸਲਵਾਰ ਦੀ ਸਟਿਚਿੰਗ ਕਰਕੇ ਦਿਖਾਵਾਂਗੇ। ਇਸ ਤਰ੍ਹਾਂ ਜੀ ਆਸਣ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਕਰ ਲੈਣਾ ਇਹ ਇਸ ਤਰ੍ਹਾਂ ਸਿੱਧਾ। ਸਿੱਧਾ ਕਰਨ ਤੋਂ ਬਾਅਦ ਜਿਹੜੀ ਸਿਲਾਈ ਹੈਗੀ, ਉਹ ਆਪਾਂ ਦੋਵੇਂ ਪਾਸੇ ਇਸ ਤਰ੍ਹਾਂ ਇੱਕ ਪਾਸੇ ਕਰ ਲੈਣੇ ਆ। ਜਿੱਧਰ ਨੂੰ ਕਰਨੇ ਆ, ਉੱਧਰ ਆਪਾਂ ਟੌਪ ਸਟਿਚ ਉੱਪਰ ਲਗਾ ਲੈਣੀ ਆ ਇਸ ਤਰ੍ਹਾਂ। ਇਹ ਟੌਪ ਸਟਿਚ ਲਗਾਉਣੀ ਜੀ ਬਹੁਤ ਜ਼ਰੂਰੀ ਹੁੰਦੀ ਹੈਗੀ, ਇਹਦੇ ਨਾਲ ਜੀ ਆਸਣ ਦੀ ਮਜ਼ਬੂਤੀ ਹੋ ਜਾਂਦੀ ਹੈਗੀ। ਆ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੱਲੇ ਕਿੱਦਾਂ ਜੜਦੇ ਨੇ, ਜਿਹੜੇ ਸਲਵਾਰ ਦੇ ਦੋ ਫਰੰਟ ਵਾਲੇ ਪੱਲੇ ਹੁੰਦੇ ਨੇ। ਆ ਦੇਖੋ ਜੀ, ਆਪਣੇ ਫਰੰਟ ਵਾਲੇ ਪੱਲੇ ਨੇ। ਐਦਾਂ ਜੀ ਇੱਕ ਸਿਲਾਈ ਇੱਥੇ ਲਗਾ ਲੈਣੀ ਆ ਕੁੰਦਿਆਂ ਦੇ ਨਾਲ ਜੋੜ ਕੇ ਸੈਂਟਰ 'ਚ ਰੱਖ ਕੇ, ਇੱਕ ਸਿਲਾਈ ਇੱਧਰ ਲਗਾ ਲੈਣੀ ਆ। ਐਸੇ ਤਰ੍ਹਾਂ ਹੀ ਦੂਜੇ ਪਾਸੇ ਜੀ ਦੂਸਰੇ ਪੱਲੇ ਨੂੰ ਰੱਖ ਕੇ ਕੁੰਦਿਆਂ ਦੇ ਸੈਂਟਰ 'ਚ ਰੱਖ ਕੇ ਦੋਵੇਂ ਪਾਸੇ ਸਿਲਾਈ ਲਗਾ ਲੈਣੀ ਹੈਗੀ। ਇਹ ਸਿਲਾਈਆਂ ਲਗਾਉਣ ਤੋਂ ਬਾਅਦ ਜੀ ਆਪਣੀ ਸਲਵਾਰ ਦੇ ਨੀਚੇ ਵਾਲੇ ਸਾਰਾ ਸਿਲਾਈ ਹੋ ਕੇ ਤਿਆਰ ਹੋ ਜਾਊਗਾ, ਬਸ ਵਲ ਪਾਉਣ ਵਾਲੇ ਤੇ ਪੌਂਚੇ ਬਣਾਉਣ ਵਾਲੇ ਰਹਿ ਜਾਣਗੇ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੱਗ ਜੂਗੀ। ਆ ਸੈਂਟਰ ਆਸਣ ਵਾਲੀ ਸਿਲਾਈ ਹੋ ਗਈ। ਆ ਦੇਖੋ ਜੀ, ਆਪਾਂ ਸਿਲਾਈ ਲਗਾ ਲਈ। ਸਿਲਾਈ ਲਗਾਉਣ ਟਾਈਮ ਜਿਹੜੀ ਆਪਣੀ ਕੰਨੀ ਹੁੰਦੀ ਹੈਗੀ, ਇਹ ਜ਼ਰੂਰ ਧਿਆਨ ਰੱਖਣਾ ਵੀ ਸਿਲਾਈ ਦੇ ਬਾਹਰ ਕੰਨੀ ਸਿੱਧੇ ਪਾਸੇ ਨਹੀਂ ਦਿਖਣੀ ਚਾਹੀਦੀ। ਜਦੋਂ ਆਪਾਂ ਇਹ ਵਾਈਟ ਆ ਨਾ ਇੰਨਾ ਕੁ ਹਿੱਸਾ, ਜੇ ਆਪਾਂ ਕੰਨੀ ਬਾਹਰਲੇ ਪਾਸੇ ਦਿਖੂ, ਉਹ ਧੁਰ ਤੋਂ ਲੈ ਕੇ ਧੁਰ ਤੱਕ ਵਾਈਟ ਹਿੱਸਾ ਦਿਖੂਗਾ, ਤਾਂ ਉਹ ਜੀ ਆਪਣੀ ਸਿਲਾਈ ਲੱਗੀ ਹੋਈ ਵੀ ਬੁਰੀ ਲੱਗੂਗੀ। ਹੁਣ ਆਪਾਂ ਜੀ ਤੁਹਾਨੂੰ ਬੈਲਟ ਬਣਾਉਣੀ ਦੱਸਾਂਗੇ ਵੀ ਆਪਾਂ ਸਲਵਾਰ ਦੀ ਬੈਲਟ ਕਿੱਦਾਂ ਰੈਡੀ ਕਰਨੀ ਹੈਗੀ। ਚੌਵੀ ਇੰਚ ਆਪਾਂ ਸਲ ਬੈਲਟ ਦੀ ਚੌੜਾਈ ਰੱਖੀ ਸੀ ਤੇ ਲੰਬਾਈ ਸਾਢੇ ਸੱਤ ਇੰਚ ਤੇ ਕਟਿੰਗ ਕੀਤੀ ਸੀਗੀ, ਤੇ ਚਾਰ ਇੰਚ ਸਲਵਾਰ ਦੀ ਬੈਲਟ ਦੀ ਚੌੜਾਈ ਰਹੂ, ਲੰਬਾਈ ਰਹਿ ਜੂਗੀ ਤੇ ਚੌੜੀ ਜੀ ਇਹ ਬਣਨ ਤੋਂ ਬਾਅਦ ਤੇਈ ਇੰਚ ਰਹਿ ਜੂਗੀ। ਇਸ ਤਰ੍ਹਾਂ ਜੀ ਸਿਲਾਈ ਇੱਕ ਉੱਪਰ ਉੱਪਰ ਸਿਲਾਈ ਲਗਾ ਲੈਣੀ ਹੈਗੀ, ਟੌਪ ਸਟਿਚ ਲਗਾ ਲੈਣੀ ਹੈਗੀ। ਹੁਣ ਜੀ ਆਪਾਂ ਬੈਲਟ ਦੇ ਦੂਸਰੇ ਪਾਸੇ ਸਿਲਾਈ ਲਗਾਵਾਂਗੇ। ਇੱਧਰਲੇ ਪਾਸੇ ਜੀ ਆਪਾਂ ਨੇਫੇ ਵਾਲੀ ਚਿੜੀ ਵੀ ਰੱਖਾਂਗੇ। ਇਹ ਸਿਲਾਈ ਆਪਾਂ ਧੁਰ ਤੱਕ ਨਹੀਂ ਲਗਾਉਣੀ, ਡੇਢ ਕੁ ਇੰਚ ਆਪਾਂ ਉੱਪਰ ਕੱਪੜਾ ਛੱਡ ਦੇਣਾ ਇਸ ਤਰ੍ਹਾਂ। ਉੱਥੇ ਆਪਾਂ ਪਹਿਲਾਂ ਨਿਸ਼ਾਨੀ ਲਾ ਲਓ। ਦੇਖੋ ਜੀ, ਤਿੰਨ ਕੁ ਉਂਗਲ ਕੱਪੜਾ ਆਪਾਂ ਉੱਪਰ ਛੱਡਿਆ ਗਾ। ਇੱਥੋਂ ਆਪਾਂ ਸਿਲਾਈ ਵਾਪਸ ਲਿਜਾ ਸਕਦੇ ਹਾਂ ਇਸ ਤਰ੍ਹਾਂ।
ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇਫੇ ਵਾਲੀ ਚਿੜੀ ਕਿੱਦਾਂ ਬਣਾਉਣੀ ਆ। ਸਭ ਤੋਂ ਪਹਿਲਾਂ ਜੀ ਆਪਾਂ ਕੱਪੜੇ ਨੂੰ ਇੱਦਾਂ ਥੋੜ੍ਹਾ ਜਿਹਾ ਟੇਢਾ ਰੱਖ ਕੇ ਫੋਲਡ ਕਰਨਾ। ਇਸ ਤਰ੍ਹਾਂ ਹਲਕਾ ਜਿਹਾ ਟੇਢਾ ਰੱਖ ਕੇ ਆਪਾਂ ਕੱਪੜੇ ਨੂੰ ਫੋਲਡ ਕੀਤਾ ਗਾ। ਸਿੰਗਲ ਪਾਸਾ ਆਪਾਂ ਇੱਧਰ ਨੂੰ, ਇੱਕ ਪਾਸਾ ਇੱਧਰ ਨੂੰ ਫੋਲਡ ਕਰਕੇ ਸਿਲਾਈ ਲਗਾ ਲੈਣੀ ਆ। ਸਿੰਗਲ ਸਿੰਗਲ ਕੱਪੜੇ ਤੇ ਲਗਾਉਣੀ ਹੈਗੀ। ਦੂਜਾ ਪਾਸਾ ਆਪਾਂ ਦੂਸਰੇ ਪਾਸੇ ਨੂੰ ਫੋਲਡ ਕਰਕੇ ਸਿਲਾਈ ਲਗਾਵਾਂਗੇ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਕੱਪੜੇ ਨੂੰ ਅੰਦਰ ਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਇਹ ਜਿਹੜੇ ਆਪਾਂ ਨੇਫੇ ਵਾਲੀ ਚਿੜੀ ਬਣਾਉਣੀ ਹੈ, ਹਲਕੀ ਜੀ ਟੇਢੀ ਰੱਖ ਕੇ ਬਣਾਉਣੀ ਹੈਗੀ, ਮਤਲਬ ਹਲਕਾ ਜਿਹਾ ਕੱਪੜਾ ਜ਼ਿਆਦਾ ਵਿੱਚ ਦੇਣਾ ਗਾ ਉੱਪਰਲੇ ਪਾਸੇ। ਆ ਲਓ ਜੀ, ਆਪਣੀ ਇਹ ਵਾਲੀ ਸਿਲਾਈ ਲੱਗ ਗਈ। ਹੁਣ ਆਪਾਂ ਤੁਹਾਨੂੰ ਨੇਫਾ ਫੋਲਡ ਕਰਕੇ ਦਿਖਾਉਣੇ ਆ। ਇਸ ਤਰ੍ਹਾਂ ਜੀ ਆਪਾਂ ਨੇਫਾ ਅੰਦਰ ਨੂੰ ਮੋੜ ਕੇ ਇਹਦੇ ਉੱਪਰ ਆਪਾਂ ਸਿਲਾਈ ਲਗਾ ਲੈਣੀ ਆ। ਨੇਫਾ ਫੋਲਡ ਕਰਨ ਟਾਈਮ, ਨੇਫੇ ਵਾਲੀ ਸਿਲਾਈ ਲਗਾਉਣ ਟਾਈਮ ਵੀ ਆਪਾਂ ਇਹ ਧਿਆਨ ਜ਼ਰੂਰ ਰੱਖਣਾ ਵੀ ਆਪਣੇ ਨੇਫੇ 'ਚ ਵਲ ਨਹੀਂ ਪੈਣੇ ਚਾਹੀਦੇ, ਵੀ ਜਾਣੀ ਕਿ ਕਿਤੋਂ ਵੱਧ ਘੱਟ ਕੱਪੜਾ ਜੇ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤਾਂ ਆਪਣੇ ਨੇਫੇ ਵਿੱਚ ਵਲ ਪੈਣਗੇ। ਆ ਲਓ ਜੀ, ਆਪਣੀ ਸਲਵਾਰ ਦੀ ਬੈਲਟ ਬਣ ਕੇ ਹੋ ਚੁੱਕੀ ਹੈਗੀ ਤਿਆਰ। ਐਕਸਟਰਾ ਧਾਗੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਆ ਦੇਖੋ ਜੀ, ਆ ਆਪਣੀ ਨੇਫੇ ਵਾਲੀ ਚਿੜੀ ਬਣ ਗਈ ਤੇ ਆ ਆਪਣਾ ਨੇਫਾ ਹੋ ਗਿਆ ਬਣ ਕੇ ਤਿਆਰ। ਆਪਣੀ ਬੈਲਟ ਬਿਲਕੁਲ ਰੈਡੀ ਹੈਗੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਸਲਵਾਰ ਦੇ ਵਲ ਕਿੰਨੇ ਇੰਚ ਦੇ ਵਿੱਚ ਪਾਉਣੇ ਨੇ ਤੇ ਕਿੱਦਾਂ ਪਾਉਣੇ ਨੇ। ਆ ਜੀ ਆਪਾਂ ਪੌਂਚਿਆਂ ਵਾਸਤੇ ਰੈਡੀ ਕੀਤਾ ਬੁਕਰਮ ਨੂੰ। ਇਸ ਤਰ੍ਹਾਂ ਕੱਪੜਾ ਲਿਆ ਗਾ, ਕੱਪੜੇ ਦੇ ਉੱਪਰ ਆਪਾਂ ਬੁਕਰਮ ਨੂੰ ਪ੍ਰੈਸ ਦੇ ਨਾਲ ਪੇਸਟ ਕਰਕੇ ਦੋਵੇਂ ਪਾਸਿਓਂ ਆਪਾਂ ਕੱਪੜਾ ਫੋਲਡ ਕਰਕੇ ਉਹਦੇ ਉੱਪਰ ਸਿਲਾਈ ਲਗਾਉਣੀ ਹੈਗੀ। ਆ ਦੇਖੋ ਜੀ, ਆਪਣੀ ਬੈਲਟ ਆ ਗਈ। ਬੈਲਟ ਦੇ ਉੱਪਰ ਆਪਣੀਆਂ ਦੋ ਸਿਲਾਈਆਂ ਲੱਗੀਆਂ ਹੋਈਆਂ ਨੇ, ਇੱਕ ਸੈਂਟਰ ਵਾਲੀ ਜਿੱਥੇ ਆਪਾਂ ਨੇਫੇ ਵਾਲੀ ਚਿੜੀ ਬਣਾਈ ਆ, ਦੂਸਰੀ ਪਿੱਛੇ ਆਸਣ ਵਾਲੀ। ਆ ਜੀ ਆਪਣੇ ਫਰੰਟ ਵਾਲੇ ਪੱਲੇ ਨੇ। ਫਰੰਟ ਵਾਲੇ ਪੱਲਿਆਂ ਦਾ ਆਪਾਂ ਸੈਂਟਰ ਕੱਢ ਕੇ ਉਹਦੇ ਉੱਪਰ ਆਪਾਂ ਇੱਕ ਕੱਟ ਲਗਾ ਲੈਣਾ, ਕਿਉਂਕਿ ਜਿਹੜਾ ਇਹ ਵਾਲਾ ਵਲ ਜੇ ਸਹੀ ਜਗ੍ਹਾ ਤੇ ਪਿਆ ਹੋਊਗਾ ਪੱਲਿਆਂ ਦਾ ਸੈਂਟਰ ਵਾਲਾ ਇਹ ਵਲ, ਤਾਂ ਕਦੇ ਵੀ ਆਪਣੀ ਸਲਵਾਰ ਦਾ ਪੌਂਚਾ ਘੁੰਮੂਗਾ ਨਹੀਂ, ਸਲਵਾਰ ਬਿਲਕੁਲ ਸਟ੍ਰੇਟ ਰਹੂਗੀ। ਜਿਹੜੀ ਸੈਂਟਰ ਵਾਲੀ ਕਰੀਜ਼ ਆ ਉਹ ਬਿਲਕੁਲ ਸਿੱਧੀ ਰਹੂਗੀ। ਆ ਦੇਖੋ ਜੀ, ਤੇਈ ਇੰਚ ਆਪਣੀ ਬੈਲਟ ਬਣ ਕੇ ਰੈਡੀ ਹੋਈ ਹੈਗੀ ਤੇ ਆ ਜਿਹੜੀ ਸੈਂਟਰ ਵਾਲੀ ਸਿਲਾਈ ਲਾਈ ਹੋਈ ਆ ਆਪਣੀ, ਇਹਦੇ ਆਲੇ ਦੁਆਲੇ ਆਪਾਂ ਇੱਕ ਇੱਕ ਇੰਚ ਕੱਪੜਾ ਛੱਡਣਾ ਗਾ, ਜਿੱਥੇ ਕਿ ਆਪਾਂ ਵਲ ਕੋਈ ਵੀ ਨਹੀਂ ਪਾਉਣਾ ਹੈਗਾ। ਇੱਕ ਇੰਚ ਇੱਧਰ ਛੱਡ ਦੇਣਾ, ਇੱਕ ਇੰਚ ਹੀ ਇੱਧਰ ਛੱਡ ਦੇਣਾ। ਐਦਾਂ ਇੱਕ ਇੱਕ ਇੰਚ ਕੱਪੜਾ ਛੱਡਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਅੱਧ ਚੋਂ ਵਲ ਪਾਉਣੇ ਨਹੀਂ ਸ਼ੁਰੂ ਕਰਨੇ। ਕਈ ਵਾਰੀ ਕੀ ਕਰਦੇ ਆਪਾਂ ਅੱਧ ਕਰ ਲੈਂਦੇ ਹਾਂ, ਅੱਧ ਚੋਂ ਵਲ ਪਾਉਣਾ ਸ਼ੁਰੂ ਕਰ ਲੈਂਦੇ ਹਾਂ। ਇੱਥੇ ਆਲੇ ਦੁਆਲਿਓਂ ਇੱਥੋਂ ਆਪਾਂ ਦੋ ਇੰਚ ਕੱਪੜਾ ਛੱਡ ਦੇਣਾ, ਅੱਧ ਨਾਲੋਂ ਦੋ ਇੰਚ ਘਟਾ ਦੇਣਾ। ਦੇਖੋ, ਦੋ ਦੋ ਇੰਚ ਤੇ ਨਿਸ਼ਾਨੀ ਲਾ ਲਈ। ਜਿੱਥੇ ਆਪਾਂ ਨਿਸ਼ਾਨੀ ਲਾਈ ਆ, ਇੰਨੇ ਇੰਨੇ ਹਿੱਸਿਆਂ 'ਚ ਆਪਾਂ ਵਲ ਪਾਉਣੇ ਨੇ। ਉਧਰਲੇ ਪਾਸੇ ਵੀ ਇੰਨੇ ਹਿੱਸੇ 'ਚ, ਇੱਧਰਲੇ ਪਾਸੇ ਵੀ। ਤੁਹਾਡੀ ਬੈਲਟ ਦੀ ਚੌੜਾਈ ਕਿੰਨੀ ਵੀ ਆ, ਬਸ ਤੁਸੀਂ ਉਹਦੇ ਨਾਲੋਂ ਅੱਧ ਨਾਲੋਂ ਦੋ ਇੰਚ ਕੱਪੜਾ ਘਟਾ ਦਿਓ ਤੇ ਉੱਥੋਂ ਵਲ ਪਾਉਣੇ ਸ਼ੁਰੂ ਕਰੋ। ਆ ਜਿਹੜਾ ਸੈਂਟਰ ਵਾਲਾ ਵਲ ਆ, ਇਹ ਚਾਰ ਇੰਚ, ਸਾਢੇ ਚਾਰ ਇੰਚ ਤੇ ਹੀ ਇਹ ਵਲ ਪੈਣਾ ਚਾਹੀਦਾ। ਪੱਲੇ ਵਾਲਾ ਜਿਹੜਾ ਕਰੀਜ਼ ਵਾਲਾ ਵਲ ਆ, ਸੈਂਟਰ ਵਾਲਾ, ਚਾਰ ਸਾਢੇ ਚਾਰ ਇੰਚ ਦੇ ਵਿੱਚ ਦੇ ਉੱਪਰ ਹੀ ਵਲ ਪੈਣਾ ਚਾਹੀਦਾ, ਨਾ ਇਹ ਸਾਢੇ ਚਾਰ ਇੰਚ ਤੋਂ ਘੱਟ, ਨਾ ਹੀ ਵੱਧ। ਜਿੱਥੇ ਆਪਾਂ ਸਾਢੇ ਚਾਰ ਇੰਚ ਦੀ ਨਿਸ਼ਾਨੀ ਲਾਵਾਂਗੇ ਜਾਂ ਚਾਰ ਇੰਚ ਦੀ, ਜੇ ਉਹ ਜਗ੍ਹਾ ਤੇ ਵਲ ਪਿਆ ਹੋਊ ਤਾਂ ਕਦੇ ਵੀ ਆਪਣਾ ਪੌਂਚਾ ਨਹੀਂ ਘੁੰਮੂਗਾ। ਆ ਦੇਖੋ ਜੀ, ਹੁਣ ਆਪਾਂ ਵਲ ਪਾਵਾਂਗੇ। ਆਪਣੇ ਨੀਚੇ ਆਪਾਂ ਬੈਲਟ ਰੱਖੀ ਹੈਗੀ, ਦੋਵੇਂ ਸਿੱਧੇ ਪਾਸਿਆਂ ਨੂੰ ਆਪਸ 'ਚ ਜੋੜ ਲੈਣਾਗਾ। ਪਿਛਲੀ ਸਿਲਾਈ ਹੈਗੀ ਇੱਕ ਬੈਲਟ ਵਾਲੀ ਤੇ ਉੱਪਰ ਜਿਹੜੀ ਸਲਵਾਰ ਆ ਗਈ, ਸਲਵਾਰ ਦੀ ਆਸਣ ਵਾਲੀ ਸਿਲਾਈ ਨੂੰ ਆਪਸ 'ਚ ਜੋੜ ਕੇ ਆਪਾਂ ਇੱਥੇ ਇੱਕ ਇੱਕ ਇੰਚ ਦਾ ਵਲ ਪਾਉਣਾਗਾ, ਜਿਹੜਾ ਆਪਾਂ ਪਿਛਲੇ ਪਾਸੇ ਪਾਉਣੇ ਹੁੰਨੇ ਆਂਗੇ। ਪਿਛਲੇ ਆਸਣ ਕੋਲੇ, ਸਿਲਾਈ ਕੋਲੇ ਇੱਕ ਇੱਕ ਇੰਚ ਦੇ ਵਲ ਪਾਉਣੇ ਹੁੰਨੇ ਆ। ਤੁਸੀਂ ਚਾਹੋ ਤਾਂ ਇਹ ਮਿਣ ਕੇ ਵੀ ਪਾ ਸਕਦੇ ਹੋ, ਬਿਨਾਂ ਮਿਣੇ ਵੀ। ਜਦੋਂ ਆਪਾਂ ਇੱਕ ਦੋ ਵਾਰੀ ਸਲਵਾਰਾਂ ਸਿਲਾਈ ਕਰ ਲੈਂਦੇ ਹਾਂ, ਆਪਾਂ ਨੂੰ ਬਿਨਾਂ ਮਿਣਨ ਤੋਂ ਵੀ ਹਿਸਾਬ ਆ ਜਾਂਦਾ ਵੀ ਆਪਾਂ ਇੰਨਾ ਕੁ ਘੇਰਾ ਆਪਣਾ ਸਲਵਾਰ ਦਾ, ਆਪਾਂ ਇੰਨੇ ਇੰਨੇ ਕੁ ਇੰਚ ਦੇ ਵਲ ਪਾਉਣੇ ਨੇ। ਸਲਵਾਰ ਦੇ ਵਲ ਜੀ ਦੋ ਤਰੀਕਿਆਂ 'ਚ ਪੈਂਦੇ ਹੁੰਦੇ ਨੇ। ਇੱਕ ਤਾਂ ਪਹਿਲਾਂ ਬੈਲਟ ਬਣਾ ਕੇ, ਬੈਲਟ ਬਣਾਉਣ ਤੋਂ ਬਾਅਦ ਅਲੱਗ ਤੋਂ ਸਲਵਾਰ ਦੇ ਵਲ ਪਾ ਕੇ ਫਿਰ ਉਹਨੂੰ ਅਟੈਚ ਕੀਤਾ ਜਾਂਦਾ। ਇੱਕ ਇਸ ਤਰ੍ਹਾਂ ਵਲ ਪਾਏ ਜਾਂਦੇ ਨੇ ਜਿੱਦਾਂ ਆਪਾਂ ਅੱਜ ਪਾਉਣੇ ਆਂਗੇ, ਵੀ ਇੱਕ ਹੀ ਸਿਲਾਈ ਦੇ ਨਾਲ ਆਪਾਂ ਨਾਲ ਹੀ ਬੈਲਟ ਜੜ ਦਾਂਗੇ ਤੇ ਨਾਲ ਹੀ ਜੀ ਆਪਾਂ ਸਲਵਾਰ ਦੇ ਵਲ ਪਾ ਦਾਂਗੇ। ਆ ਦੇਖੋ ਜੀ, ਜਿੱਥੇ ਆਪਾਂ ਨਿਸ਼ਾਨੀ ਲਾਈ ਸੀ ਉੱਥੇ ਆਪਾਂ ਕੱਟ ਲਗਾ ਲਿਆ ਸੀ। ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਵਲ ਪਾਵਾਂਗੇ। ਤੁਸੀਂ ਵੱਡਾ ਵਲ ਪਾਉਣਾ ਤਾਂ ਤੁਸੀਂ ਹਾਫ ਚੋਂ, ਮਸ਼ੀਨ ਦੇ ਅੱਧ ਚੋਂ ਚੱਕ ਲਓ। ਵੱਡਾ ਪਾਉਣਾ ਤਾਂ ਜਿੱਥੇ ਆ ਮਤਲਬ ਕਿ ਮਸ਼ੀਨ ਦਾ ਖਤਮ ਹੁੰਦਾ ਬਲੈਕ ਹਿੱਸਾ, ਉੱਥੋਂ ਵਲ ਚੱਕ ਲਓ ਤਾਂ ਵੱਡਾ ਘੇਰਾ ਗਾ। ਸਲਵਾਰ ਦਾ ਘੇਰ ਜ਼ਿਆਦਾ ਤਾਂ ਵੱਡਾ ਵਲ ਚੱਕੀ ਚੱਲੋ, ਸਲਵਾਰ ਦਾ ਘੇਰ ਛੋਟਾ ਤਾਂ ਛੋਟੇ ਛੋਟੇ ਵਲ ਚੱਕ ਲਓ। ਇਸ ਤਰ੍ਹਾਂ ਜੀ ਆਪਾਂ ਵਲ ਪਾਈ ਜਾਣੇ ਆ। ਇਸ ਤਰ੍ਹਾਂ ਜੀ ਇੱਕ ਹੀ ਸਿਲਾਈ ਦੇ ਨਾਲ ਨਾਲ ਹੁੰਦੇ ਵਲ ਪਾਉਣ ਦੇ ਨਾਲ ਬਹੁਤ ਹੀ ਸੌਖੇ ਤੇ ਆਸਾਨੀ ਦੇ ਨਾਲ ਵਲ ਪੈ ਜਾਂਦੇ ਨੇ। ਕੋਈ ਵੀ ਕੱਪੜਾ ਨਾ ਹੀ ਬੈਲਟ ਦਾ ਤੇ ਨਾ ਹੀ ਸਲਵਾਰ।
ਇਸ ਤਰ੍ਹਾਂ ਵਲ ਪਾਉਣ ਦੇ ਜੀ ਨਾਲ ਜੀ ਆਪਣੀ ਨਾ ਹੀ ਸਲਵਾਰ ਦਾ ਕੱਪੜਾ ਵੱਧਦਾ ਘਟਦਾ ਤੇ ਨਾ ਹੀ ਬੈਲਟ ਦਾ। ਜੇ ਕੋਈ ਐਂਡ ਤੇ ਹਲਕਾ ਜਿਹਾ ਇੱਕ ਅੱਧਾ ਵਲ ਵੱਧ ਘੱਟ ਜਾਂਦਾ ਗਾ ਤਾਂ ਉਹਦੀ ਆਪਾਂ ਐਂਡ ਵਾਲੇ ਵਲ 'ਚ ਐਡਜਸਟਮੈਂਟ ਕਰ ਸਕਦੇ ਹਾਂ, ਕਿਉਂਕਿ ਬਾਕੀ ਵਲ ਤਾਂ ਆਪਾਂ ਸੇਮ ਸੇਮ ਪਾਉਣੇ ਹੁੰਦੇ ਹੈਗੇ, ਉਨੇ ਉਨੇ ਹਿਸਾਬ 'ਚ ਹੀ ਚੱਕਣੇ ਹੁੰਦੇ ਆ। ਜੇ ਐਂਡ ਤੇ ਆਪਣਾ ਇੱਕ ਅੱਧਾ ਵਲ ਵੱਧ ਘਟਦਾ ਗਾ ਤਾਂ ਤੁਸੀਂ ਉਹਨੂੰ ਜਾਂ ਤਾਂ ਹਲਕਾ ਜਿਹਾ ਵੱਡਾ ਪਾ ਲਓ ਜਾਂ ਹਲਕਾ ਜਿਹਾ ਛੋਟਾ ਪਾ ਲਓ। ਆਹ ਦੇਖੋ ਆਹ ਦੇਖੋ ਜੀ, ਆਪਣੇ ਵਲ ਪੈ ਗਏ। ਐਂਡ ਵਾਲਾ ਵਲ ਬਿਲਕੁਲ ਸੇਮ ਉਹੋ ਜਿਹਾ ਹੀ ਆ, ਹਲਕਾ ਜਿਹਾ ਕੱਪੜਾ ਵਧਿਆ ਗਾ, ਉਹ ਆਪਾਂ ਐਂਡ ਵਾਲੇ ਵਲ 'ਚ ਐਦਾਂ ਐਂਡ ਵਾਲੇ ਵਲ ਦੇ ਵਿੱਚ ਹੀ ਆਪਾਂ ਉਹਦੀ ਐਡਜਸਟਮੈਂਟ ਕਰ ਦੇਣੀ ਹੈਗੀ। ਇਸ ਤਰ੍ਹਾਂ ਵਲ ਪਾਉਣ ਦੇ ਨਾਲ ਜੀ ਪਿੱਛੋਂ ਵੀ ਵਾਲਾਂ ਬਹੁਤ ਹੀ ਸੋਹਣੀ ਸ਼ੇਪ ਬਣ ਕੇ ਤਿਆਰ ਹੁੰਦੀ ਹੈਗੀ। ਹੁਣ ਜੀ ਆਪਾਂ ਇੱਥੋਂ ਵਲ ਅੱਗੇ ਨਹੀਂ ਪਾਉਣੇ, ਆਪਾਂ ਇੱਥੋਂ ਸਿਲਾਈ ਵਾਪਸ ਲੈ ਆਉਣੀ ਹੈਗੀ। ਆਪਾਂ ਇੱਕ ਸਾਈਡ ਦੇ ਵਲ ਪਾ ਲਏ। ਐਦਾਂ ਜੀ ਤੁਸੀਂ ਚਾਹੋ ਤਾਂ ਸਿਲਾਈ ਮਤਲਬ ਕਿ ਧਾਗਾ ਕੱਟ ਕਰਕੇ ਵੀ ਦੁਬਾਰਾ ਵਲ ਜਿੱਥੋਂ ਸ਼ੁਰੂ ਕੀਤੇ ਸੀ ਦੂਸਰੇ ਪਾਸੇ ਪਾ ਸਕਦੇ ਹੋ, ਦੂਸਰੀ ਸਾਈਡ ਤੇ। ਤੁਸੀਂ ਚਾਹੋ ਤਾਂ ਇਹ ਸਿਲਾਈ ਵਾਪਸ ਲੈ ਲਿਆ ਸਕਦੇ ਹੋਗੇ। ਇਹਦੇ ਨਾਲ ਕੀ ਹੁੰਦਾ ਗਾ, ਵਲਾਂ ਦੀ ਮਜ਼ਬੂਤੀ ਹੋ ਜਾਂਦੀ ਹੈ, ਸਿਲਾਈ ਡਬਲ ਹੋ ਜਾਂਦੀ ਹੈਗੀ। ਆਹ ਦੇਖੋ ਜੀ ਆਹ ਦੇਖੋ ਜੀ, ਜਿੱਥੋਂ ਆਪਾਂ ਪਹਿਲਾਂ ਵਲ ਪਾਉਣੇ ਸ਼ੁਰੂ ਕੀਤੇ ਸੀ ਉੱਥੋਂ ਹੀ ਆਪਾਂ ਆਸਣ ਵਾਲੀ ਸਿਲਾਈ ਤੋਂ ਆਪਾਂ ਦੂਸਰੇ ਪਾਸੇ ਨੂੰ ਸਿਲਾਈ ਲੈ ਜਾਣੀ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸੇਮ ਜਿੱਦਾਂ ਆਪਾਂ ਪਹਿਲਾਂ ਵਲ ਪਾਏ ਨੇ ਉੱਦਾਂ ਵਲ ਪਾ ਲੈਣੇ ਆ। ਜਿੱਥੇ ਆਪਣੇ ਕੱਟ ਲਗਾਇਆ ਹੋਇਆ ਉੱਥੋਂ ਆਪਾਂ ਹੁਣ ਦੁਬਾਰਾ ਵਲ ਪਾਉਣੇ ਸ਼ੁਰੂ ਕਰ ਦੇਣੇ ਨੇ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਵਲ ਪਾ ਲੈਣੇ ਆ। ਪਹਿਲਾਂ ਆਪਣੀ ਸਲਵਾਰ ਦਾ ਸਾਰਾ ਕੱਪੜਾ ਇੱਧਰਲੇ ਪਾਸੇ ਸੀ, ਹੁਣ ਜੀ ਇੱਧਰਲੀ ਸਾਈਡ ਨੂੰ ਆ ਗਿਆ। ਇਸ ਤਰ੍ਹਾਂ ਕਰਕੇ ਜੀ ਆਪਾਂ ਇੱਧਰਲੇ ਪਾਸੇ ਵੀ ਵਲ ਪਾ ਲੈਣੇ ਨੇ। ਆ ਤੁਸੀਂ ਦੇਖ ਸਕਦੇ ਹੋ ਜੀ ਆਪਾਂ ਸਲਵਾਰ ਦੇ ਵਲ ਪਾ ਲਏ। ਹੁਣ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਣੇ ਵਲ ਬਿਲਕੁਲ ਸੇਮ ਪਏ ਨੇ, ਇੱਕ ਇੱਕ ਇੰਚ ਆਪਾਂ ਇੱਧਰ ਸਾਈਡ ਤੇ ਕੱਪੜਾ ਛੱਡਿਆ ਸੀ। ਦੇਖੋ ਜੀ, ਸਿਰਫ ਆਪਾਂ ਬੈਲਟ ਦਾ ਕੱਪੜਾ ਮਿਣਿਆ ਸੀਗਾ, ਆਪਾਂ ਨੀਚੇ ਵਾਲਾ ਘੇਰ ਵਾਲਾ ਕੱਪੜਾ ਨਹੀਂ ਸੀ ਮਿਣਿਆ। ਬਿਲਕੁਲ ਆਪਣੇ ਵਲ ਸਹੀ ਉਨੇ ਹੀ ਪਏ ਨੇ, ਜਿੰਨੇ ਇੱਧਰ ਪਏ ਨੇ ਉਨੇ ਹੀ ਉੱਧਰ ਪਏ ਨੇ, ਕੋਈ ਵਲ ਵੱਡਾ ਛੋਟਾ ਨਹੀਂ ਪਿਆ ਹੈਗਾ। ਹੁਣ ਜੀ ਆਪਾਂ ਪੌਂਚੇ ਨੂੰ ਇੱਦਾਂ ਸਲਵਾਰ ਦੇ ਕੱਪੜੇ ਦੇ ਉੱਪਰ ਧਰ ਕੇ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਆ। ਨੀਚੇ ਸਲਵਾਰ ਦਾ ਕੱਪੜਾ, ਉੱਪਰ ਆਪਾਂ ਇਸ ਤਰ੍ਹਾਂ ਸਿੱਧਾ ਹੀ ਸਲਵਾਰ ਦਾ ਕੱਪੜਾ ਤੇ ਪੌਂਚਾ ਵੀ ਆਪਾਂ ਸਿੱਧਾ ਹੀ ਉੱਪਰ ਧਰਨਾ ਗਾ। ਇਸ ਤਰ੍ਹਾਂ ਧਰਨ ਤੋਂ ਬਾਅਦ, ਸਿਲਾਈ ਲਗਾਉਣ ਤੋਂ ਬਾਅਦ ਆਪਾਂ ਬੁਕਰਮ ਵਾਲੇ ਹਿੱਸੇ ਨੂੰ ਨੀਚੇ ਫੋਲਡ ਕਰ ਦੇਣਾ। ਨੀਚੇ ਫੋਲਡ ਕਰਨ ਤੋਂ ਬਾਅਦ ਆਪਾਂ ਇੱਥੋਂ ਸਿਲਾਈ ਟੇਢੀ ਉੱਪਰ ਨੂੰ ਲੈ ਕੇ ਜਾਣੀ ਹੈਗੀ। ਜਿੱਦਾਂ ਆਪਣੀ ਸਲਵਾਰ ਦੀ ਆਹ ਵਾਲੀ ਟੇਢੀ ਸ਼ੇਪ ਆ ਪਿਛਲੀ ਸਿਲਾਈ ਵਾਲੀ, ਉੱਦਾਂ ਹੀ ਆਪਾਂ ਸਿਲਾਈ ਲੈ ਕੇ ਜਾਣੀ ਆ।
ਇਸ ਤਰ੍ਹਾਂ ਜੀ ਸਿਲਾਈ ਆਪਾਂ ਸਿੱਧੇ ਪਾਸਿਓਂ ਲਗਾਉਣੀ ਹੈਗੀ, ਜਿਹੜੇ ਮੂਹਰੀ ਆਪਾਂ ਅਟੈਚ ਕਰਨੀ ਆ ਨਾ, ਉਹ ਸਿੱਧੇ ਪਾਸਿਓਂ ਕਰਨੀ ਆ। ਐਦਾਂ ਆਪਾਂ ਜੀ ਕੱਪੜੇ ਨੂੰ ਮੋੜ ਕੇ ਕਰੀਜ਼ ਬਣਾ ਲੈਣੀ ਆ ਜਿੱਥੇ ਜਿੱਥੇ ਆਪਾਂ ਸਿਲਾਈ ਲਗਾਉਣੀ ਆ, ਜਾਂ ਫਿਰ ਤੁਸੀਂ ਜੀ ਚਾਕ ਦੇ ਨਾਲ ਨਿਸ਼ਾਨੀ ਲਾ ਲਓ। ਆ ਦੇਖੋ ਜੀ, ਐਦਾਂ ਆਪਾਂ ਸਿਲਾਈ ਲਗਾਈ ਜਾਣੀ ਹੈਗੀ। ਇਸ ਤਰ੍ਹਾਂ ਪੌਂਚਾ ਜੜਨ ਦੇ ਨਾਲ ਸਲਵਾਰ ਦੇ ਵਿੱਚ ਜਾਂ ਪੌਂਚੇ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪੈਂਦੇ, ਕਿਉਂਕਿ ਜਿਹੜੀ ਸਲਵਾਰ ਹੁੰਦੀ ਆ, ਜੇ ਉਹਦੇ ਵਲ ਸਹੀ ਪਏ ਹੋਣਗੇ ਤੇ ਦੂਸਰੀ ਗੱਲ ਪੌਂਚਾ ਸੋਹਣਾ ਬਣਿਆ ਹੋਊਗਾ, ਤਾਂ ਸਲਵਾਰ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਨਾਲ ਹੁੰਦੇ ਆਪਾਂ ਨਿਸ਼ਾਨੀ ਲਗਾਈ ਜਾਣੀ ਆ, ਚਾਹੇ ਤੁਸੀਂ ਕਰੀਜ਼ ਬਣਾ ਲਓ, ਪ੍ਰੈਸ ਦੇ ਨਾਲ ਵੀ ਤੁਸੀਂ ਉੱਪਰੋਂ ਕੱਪੜੇ ਨੂੰ ਸਲਵਾਰ ਵਾਲੀ ਨੂੰ ਫੋਲਡ ਕਰਕੇ ਕਰੀਜ਼ ਬਣਾ ਸਕਦੇ ਹੋਗੇ ਵੀ ਆਪਾਂ ਜਿੱਥੇ ਜਿੱਥੇ ਸਿਲਾਈ ਲਗਾਉਣੀ ਆ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਹੁਣ ਇਸ ਤਰ੍ਹਾਂ ਹੀ ਨੀਚੇ ਨੂੰ ਤਿਰਛੀ ਸਿਲਾਈ ਲੈ ਆਉਣੀ ਹੈਗੀ, ਜਿੱਦਾਂ ਆਪਣਾ ਕੱਪੜਾ ਸਲਵਾਰ ਦਾ ਪਿਛਲੀ ਸਿਲਾਈ ਵਾਲਾ। ਤੇ ਹੁਣ ਆਪਾਂ ਇੱਕ ਸਿਲਾਈ ਨੀਚੇ ਲਗਾ ਲੈਣੀ ਆ। ਇਸ ਤਰ੍ਹਾਂ ਜੀ ਨੀਚੇ ਵਾਲੀ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਨੀਚੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਉੱਪਰ ਵੀ ਤੇ ਨੀਚੇ ਵੀ ਇੱਕ ਸਿਲਾਈ ਹੋਰ ਲਗਾ ਲੈਣੀ ਆ। ਉਹ ਅੱਧੇ ਅੱਧੇ ਇੰਚ ਦੇ ਵਿੱਚ ਜਿਹੜਾ ਆਪਾਂ ਮਤਲਬ ਕਿ ਕੱਪ ਸਿਲਾਈ ਨਹੀਂ ਲੱਗੀ ਹੋਊ, ਉਹਦੇ ਵਿੱਚ ਆਪਾਂ ਬਣਾਵਾਂਗੇ ਜੀ ਸਕਰੋਲ। ਆ ਦੇਖੋ ਜੀ, ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਸਿਲਾਈ ਲਗਾਈ ਹੈਗੀ। ਐਸੇ ਤਰ੍ਹਾਂ ਹੀ ਜੀ ਆਪਾਂ ਉੱਪਰ ਲਗਾ ਲੈਣੀ ਆ ਸਿਲਾਈ ਅੱਧਾ ਅੱਧਾ ਇੰਚ ਛੱਡ ਕੇ ਕੱਪੜਾ। ਇਹਦੇ ਵਿੱਚ ਆਪਾਂ ਸਕਰੋਲ ਬਣਾਵਾਂਗੇ ਜੀ। ਤੁਸੀਂ ਪੌਂਚੇ ਦੇ ਸੈਂਟਰ ਦੇ ਵਿੱਚ ਕੋਈ ਵੀ ਡਿਜ਼ਾਈਨ ਆਪਣੀ ਮਰਜ਼ੀ ਮੁਤਾਬਕ ਬਣਾ ਸਕਦੇ ਹੋਗੇ, ਜਿੱਦਾਂ ਦਾ ਡਿਜ਼ਾਈਨ ਤੁਹਾਨੂੰ ਚੰਗਾ ਲੱਗੇ ਉੱਦਾਂ ਦਾ ਡਿਜ਼ਾਈਨ ਤੁਸੀਂ ਪੌਂਚਿਆਂ 'ਚ ਤਿਆਰ ਕਰ ਸਕਦੇ ਹੋ। ਹੁਣ ਜੀ ਆਪਾਂ ਤੁਹਾਨੂੰ ਸਕਰੋਲ ਬਣਾਉਣੇ ਦੱਸਾਂਗੇ। ਦੇਖੋ, ਇੱਦਾਂ ਮਸ਼ੀਨ ਧਰ ਲਈ ਆਪਾਂ, ਸਿਰਫ ਮਸ਼ੀਨ ਨੂੰ ਕੁਛ ਨਹੀਂ ਕਰਨਾ, ਨਾ ਹੀ ਸੂਈ ਨੂੰ ਕੁਛ ਕਰਨਾ ਗਾ। ਆਪਾਂ ਸਿਰਫ ਆਪਣੇ ਹੱਥਾਂ ਦੇ ਨਾਲ ਸਲਵਾਰ ਵਾਲੇ ਕੱਪੜੇ ਨੂੰ ਯਾਨੀ ਕਿ ਪੌਂਚੇ ਨੂੰ ਹਿਲਾਉਣਾ ਗਾ, ਉਹ ਵੀ ਜ਼ਿਆਦਾ ਜ਼ੋਰ ਦੀ ਨਹੀਂ, ਹੌਲੀ ਹੌਲੀ ਹਿਲਾਈ ਜਾਣਾ। ਇਸ ਤਰ੍ਹਾਂ ਹੌਲੀ ਹੌਲੀ ਹਿਲਾਉਣ ਦੇ ਨਾਲ ਆਪਣੇ ਬਹੁਤ ਹੀ ਸੋਹਣੇ ਤੇ ਸਫਾਈ ਦੇ ਨਾਲ ਸਕਰੋਲ ਬਣ ਕੇ ਤਿਆਰ ਹੋ ਜਾਣਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਸਿਰਫ ਪੌਂਚੇ ਵਾਲੇ ਕੱਪੜੇ ਨੂੰ ਹਿਲਾਉਣਾ ਗਾ।
ਆ ਦੇਖੋ ਜੀ, ਆਪਣੇ ਸਕਰੋਲ ਬਹੁਤ ਹੀ ਸਫਾਈ ਦੇ ਨਾਲ ਤੇ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋ। ਐਸੇ ਤਰ੍ਹਾਂ ਜੀ ਆਪਾਂ ਸੈਂਟਰ 'ਚ ਸਕਰੋਲ ਹੀ ਬਣਾਉਣੇ ਆ, ਮੈਂ ਹੋਰ ਕੋਈ ਡਿਜ਼ਾਈਨ ਨਹੀਂ ਤਿਆਰ ਕਰਨਾ। ਜਿੰਨਾ ਕੱਪੜਾ ਰਹਿ ਗਿਆ ਉਹਦੇ ਵਿੱਚ ਆਪਾਂ ਸਕਰੋਲ ਬਣਾ ਕੇ ਡਿਜ਼ਾਈਨ ਤਿਆਰ ਕਰ ਲੈਣਾ ਗਾ। ਆ ਦੇਖੋ ਜੀ, ਆਪਣੀ ਸਲਵਾਰ ਬਣ ਕੇ ਹੋ ਗਈ ਤਿਆਰ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਫਿਰ ਆਪਣਾ ਸਲਵਾਰ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment, share and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।